ਰੰਗਾਂ ਦਾ ਤਿਉਹਾਰ ਹੋਲੀ ਅੱਜ ਦੇਸ਼ ਭਰ ਦੇ ਵਿੱਚ ਇਸ ਦੀਆਂ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਨੇ। ਲੋਕ ਬੜੇ ਖੁਸ਼ੀ ਦੇ ਨਾਲ ਹੋਲੀ ਮਨਾ ਰਹੇ ਨੇ। ਰੰਗ ਬਿਰੰਗੇ ਰੰਗਾਂ 'ਚ ਰੰਗੇ ਲੋਕ ਨਜ਼ਰ ਆ ਰਹੇ ਨੇ ਤੇ ਇਸੇ ਤੇ ਪੇਸ਼ ਹੈ ਸਾਡੀ ਖਾਸ ਪੇਸ਼ਕਸ਼ ਹੋਲੀ ਦੇ ਰੰਗ। ਤੇ ਹਾਸਿਆਂ ਖੇਡੀਆਂ ਸਾਂਝੀਵਾਲਤਾ ਪਿਆਰ ਦਾ ਪ੍ਰਤੀਕ ਇਹ ਤਿਉਹਾਰ ਹੋਲੀ ਅੱਜ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਰੌਣਕਾਂ ਲਗਾਤਾਰ ਵੇਖਣ ਨੂੰ ਮਿਲ ਰਹੀਆਂ ਨੇ, ਲਗਾਤਾਰ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਦੇਸ਼ ਭਰ ਤੋਂ ਵੱਖ-ਵੱਖ ਥਾਵਾਂ ਦੀਆਂ ਤਸਵੀਰਾਂ, ਕੁੱਲੂ, ਬਰੇਲੀ, ਲਖਨਊ, ਉੜੀਸਾ ਦੀਆਂ ਇਹ ਤਸਵੀਰਾਂ ਨੇ ਤੁਹਾਡੇ ਟੀਵੀ ਸਕਰੀਨ ਤੇ। ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਪਿਆਰ ਤੇ ਖੁਸ਼ੀ ਦੇ ਨਾਲ ਰੰਗਾਂ ਦੇ ਇਸ ਤਿਉਹਾਰ ਨੂੰ ਮਨਾਇਆ ਜਾ ਰਿਹਾ ਹੈ। ਤੇ ਰਵਿੰਦਰ ਮੀਤ ਚੰਡੀਗੜ੍ਹ ਸੁਖਨਾ ਲੇਕ ਤੋਂ ਸਾਡੇ ਨਾਲ ਜੁੜੇ ਹੋਏ ਨੇ, ਸਿੱਧਾ ਰੁਖ ਕਰਾਂਗੇ ਤੇ ਤਸਵੀਰਾਂ ਵੇਖਾਂਗੇ। ਰਵਿੰਦਰ, ਕਿਹੋ ਜਿਹਾ ਨਜ਼ਾਰਾ ਅੱਜ ਦੇ ਦਿਨ?
ਬਿਲਕੁਲ ਦੇਖੋ ਰੁਚੀ, ਹਰ ਜਗ੍ਹਾ ਤੇ ਨਜ਼ਾਰਾ ਬੜਾ ਖੂਬਸੂਰਤ ਹੈਗਾ, ਲੇਕਿਨ ਚੰਡੀਗੜ੍ਹ ਦਾ ਨਜ਼ਾਰਾ ਇੱਕ ਆਪਣੇ ਆਪ ਦੇ ਵਿੱਚ ਖੂਬਸੂਰਤੀ ਪੇਸ਼ ਕਰਦਾ। ਰੰਗਾਂ ਦਾ ਤਿਉਹਾਰ, ਖੁਸ਼ੀ ਦਾ ਤਿਉਹਾਰ ਇੱਥੇ ਸੁਖਨਾ ਲੇਕ ਦੇ ਉੱਤੇ ਮਨਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਵੱਡੇ ਪੱਧਰ ਤੇ ਜਿਹੜੇ ਨੌਜਵਾਨ ਨੇ ਅਲੱਗ-ਅਲੱਗ ਜਗ੍ਹਾਵਾਂ ਤੋਂ ਇੱਥੇ ਪਹੁੰਚਦੇ ਨੇ ਅਤੇ ਰੰਗਾਂ ਦਾ ਤਿਉਹਾਰ ਮਨਾਉਂਦੇ ਨੇ। ਗੱਲਬਾਤ ਵੀ ਕਰਾਂਗੇ ਇਹਨਾਂ ਨਾਲ ਕਿ ਇਹ ਕਿੱਥੋਂ ਕਿੱਥੋਂ ਆਏ ਨੇ, ਕਿਉਂਕਿ ਪੰਜਾਬ, ਹਰਿਆਣਾ, ਚੰਡੀਗੜ੍ਹ, ਹਿਮਾਚਲ ਦਾ ਹਰਿਆਣੇ ਤੋਂ ਆਏ, ਕਿੱਥੋਂ ਆਏ ਹੋ?
ਹਰਿਆਣਾ ਬਾਈ, ਹਰਿਆਣਾ।
ਮਾਨਸਾ, ਪੰਜਾਬ।
ਮਾਨਸਾ ਤੋਂ ਇੰਨੀ ਦੂਰੋਂ ਆਏ ਹੋ?
ਗਿੱਦੜਬਾਹਾ ਪੰਜਾਬ।
ਪੰਜਾਬ ਤੋਂ ਕਿੱਥੋਂ?
ਗਿੱਦੜਬਾਹਾ, ਗਿੱਦੜਬਾਹਾ।
ਗਿੱਦੜਬਾਹਾ ਤੋਂ ਇੰਨੀ ਦੂਰੋਂ ਹੋਲੀ ਮਨਾਉਣ?
ਹਾਂਜੀ।
ਮੇਰੇ ਸੰਗਰੂਰੋਂ, ਸੰਗਰੂਰੋਂ ਮੇਰੇ, ਸੰਗਰੂਰੋਂ ਹਾਂਜੀ ਬਾਈ।
ਤੋਂ ਆਏ ਹੋ? ਸਪੈਸ਼ਲ ਲੇਕ
ਹੋਰ ਸੀਐਮ ਦੇ ਪਿੰਡੋਂ।
ਮਜ਼ਾ ਆ ਰਿਹਾ, ਮਜ਼ਾ ਆ ਰਿਹਾ।
ਅਰੇ ਇੱਕ ਨੰਬਰ।
ਤਾਂ ਇੱਥੇ ਲਗਾਤਾਰ ਜਿਹੜਾ ਮਜ਼ਾ ਲਿਆ ਜਾ ਰਿਹਾ ਹੋਲੀ ਦੇ ਤਿਉਹਾਰ ਦਾ। ਤੁਸੀਂ ਤੁਸੀਂ ਕਿੱਥੋਂ ਆਏ ਹੋ? ਮੂੰਹ ਦਿਖਾ ਦਿਓ ਜ਼ਰਾ, ਮੂੰਹ ਦਿਖਾ ਦਿਓ ਇੱਧਰ।
ਓ Happy Holi ਵੀਰੇ,
ਮਿਊਜ਼ਿਕ ਦੇ ਨਾਲ, ਰੰਗਾਂ ਦੇ ਨਾਲ ਇਹ ਤਿਉਹਾਰ ਮਨਾਇਆ ਜਾ ਰਿਹਾ।
Happy Holi.
ਕਹਾਂ ਸੇ ਆਏ ਹੋ?
ਚੰਡੀਗੜ੍ਹ ਸੇ ਹੀ ਹੈ ਲੋਕਲ।
ਚੰਡੀਗੜ੍ਹ ਤੋਂ ਬਾਈ, ਲੋਕਲ ਮੋਹਾਲੀ ਪਿੰਡ, ਵੈਸੇ ਪਾਣੀਪੱਤਾ ਹਰਿਆਣੇ ਤੋਂ।
ਅੱਛਾ ਅੱਛਾ, ਤਾਂ ਇਹ ਦੇਖੋ ਤੁਸੀਂ ਜਿਹੜੀ ਕਲਰ ਗਨ ਹੈ, ਕਲਰ ਗਨ ਦੇ ਨਾਲ ਬਣਾਇਆ ਜਾ ਰਿਹਾ। ਚੱਲ, ਕਿੱਥੋਂ ਆਏ ਹੋ?
ਬਾਈ ਹਿਸਾਰ, ਹਿਸਾਰ।
ਹਿਸਾਰ ਤੋਂ ਆਏ ਨੇ, ਕੋਈ ਹਿਮਾਚਲ ਤੋਂ ਆਏ, ਕਿੱਥੋਂ ਆਏ ਹੋ?
ਸੁਹਾਣੇ ਤੋਂ ਵੀਰੇ, ਮੋਹਾਲੀ, ਮੋਹਾਲੀ। ਸਵਾਦ ਆ ਰਿਹਾ, ਸਵਾਦ।
ਤੁਸੀਂ ਕਿੱਥੋਂ ਆਏ ਹੋ?
ਸੋ ਚੰਡੀਗੜ੍ਹ ਸੁਖਨਾ ਲੇਕ ਦੀਆਂ ਇਹ ਤਸਵੀਰਾਂ ਨੇ, ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਨੌਜਵਾਨ ਇਕੱਠੇ ਹੋਏ ਨੇ, ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਸੋ ਰੰਗਾਂ ਨੂੰ ਰੰਗ ਬਰੰਗੇ ਰੰਗਾਂ ਦੇ ਵਿੱਚ ਰੰਗੇ ਨਜ਼ਰ ਆ ਰਹੇ ਨੇ।
ਕਿਉਂਕਿ ਰੰਗਾਂ ਦਾ ਤਿਉਹਾਰ ਹੈ,
ਸੋ ਸਾਡੇ ਪੱਤਰਕਾਰ ਵੀ ਹੋਲੀ ਮਨਾਉਂਦੇ ਇਹਨਾਂ ਨੌਜਵਾਨਾਂ ਦੇ ਵਿੱਚ ਵੇਖੇ ਜਾ ਸਕਦੇ ਨੇ।
ਬੇਹੱਦ ਜ਼ਿਆਦਾ ਮਜ਼ਾ ਨੌਜਵਾਨ ਲੈ ਰਹੇ।
ਰਵਿੰਦਰ, ਕਿਹੋ ਜਿਹਾ ਲੱਗ ਰਿਹਾ? ਕਿਉਂਕਿ ਨੌਜਵਾਨ ਨੇ ਸਾਰੇ ਤੇ ਵੱਖ-ਵੱਖ ਖੇਤਰ ਤੋਂ ਆਏ ਹੋਏ ਨੇ, ਵੱਖਰਾ ਹੀ ਉਤਸ਼ਾਹ ਹੁੰਦਾ ਹੈ ਨੌਜਵਾਨਾਂ ਦੇ ਵਿੱਚ।
ਕਿਹੜੇ ਕਿਹੜੇ ਗਾਣੇ? ਸਿੱਧੂ ਮੂਸੇਵਾਲਾ ਜਿੰਦਾਬਾਦ, ਜਿੰਦਾਬਾਦ। ਤਾਂ ਇਹ ਬਹੁਤ ਜ਼ਿਆਦਾ ਖੂਬਸੂਰਤ ਨੇ, ਕੋਸ਼ਿਸ਼ ਕਰ ਤਸਵੀਰ ਤੁਹਾਡੇ ਤੱਕ ਪਹੁੰਚਾ ਸਕੇ, ਮਜ਼ਾ ਇੱਥੇ ਲਿਆ ਜਾ ਰਿਹਾ। ਮੈਂ ਕਹੂੰਗਾ ਕਿ ਲੰਬੀ ਤਸਵੀਰ ਜ਼ਰੂਰ ਦਿਖਾ ਦਿਓ, ਸੁਖਨਾ ਲੇਕ ਤੇ ਕਿੰਨੀ ਭੀੜ ਹੈ, ਕਿੰਨਾ ਇਕੱਠ ਹੈ, ਕਿਉਂਕਿ ਇੱਥੇ ਹਰ ਸਾਲ ਹੀ ਵੱਡੀ ਗਿਣਤੀ ਦੇ ਵਿੱਚ।
ਬਿਲਕੁਲ। ਤੇ ਸਾਡੇ ਸਹਿਯੋਗੀ ਮਨਿੰਦਰ ਮੋਂਗਾ ਅੰਮ੍ਰਿਤਸਰ ਤੋਂ ਸਾਡੇ ਨਾਲ ਜੁੜੇ ਨੇ, ਅੰਮ੍ਰਿਤਸਰ ਦਾ ਰੁਖ ਕਰਾਂਗੇ, ਅੰਮ੍ਰਿਤਸਰ ਦਾ ਰੁਖ ਕਰਾਂਗੇ। ਮੋਂਗਾ ਜੀ, ਕੀ ਕੁਝ ਤਸਵੀਰਾਂ ਅੰਮ੍ਰਿਤਸਰ ਤੋਂ?
ਲਓ ਯਾਰ, ਬਿਲਕੁਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਦੁਰਗਿਆਣਾ ਮੰਦਿਰ ਦੀਆਂ, ਉੱਤਰੀ ਭਾਰਤ ਦੇ ਪ੍ਰਸਿੱਧ ਹਿੰਦੂ ਤੀਰਥ ਦੁਰਗਿਆਣਾ ਮੰਦਿਰ ਦੀਆਂ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਤਰ ਹੋਏ ਸ਼ਹਿਰ ਵਾਸੀ ਜਾਂ ਸ਼ਹਿਰ ਵੱਖ-ਵੱਖ ਸ਼ਹਿਰਾਂ, ਵੱਖ-ਵੱਖ ਸੂਬਿਆਂ ਤੋਂ ਆਏ ਲੋਕ ਜੋ ਤਰ੍ਹਾਂ ਤਰ੍ਹਾਂ ਦੇ ਰੰਗਾਂ ਦੇ ਨਾਲ ਇੱਕ ਦੂਜੇ ਨੂੰ ਰੰਗ ਕੇ ਹੋਲੀ ਦੀਆਂ ਖੁਸ਼ੀਆਂ ਮਨਾ ਰਹੇ ਹੋ। ਸਭ ਤੋਂ ਅਹਿਮ ਗੱਲ, ਪਾਲਕੀ ਸਜਾਈ ਗਈ ਹੈ, ਪਾਲਕੀ ਦੇ ਵਿੱਚ ਠਾਕੁਰ ਜੀ ਦੀ ਮੂਰਤੀ ਸੁਸ਼ੋਭਿਤ ਕੀਤੀ ਗਈ ਔਰ ਹਜ਼ਾਰਾਂ ਦੀ ਗਿਣਤੀ 'ਚ ਪਹੁੰਚੇ ਸ਼ਰਧਾਲੂ ਠਾਕੁਰ ਜੀ ਦੇ ਨਾਲ ਹੋਲੀ ਖੇਡ ਰਹੇ ਨੇ। ਆਪਣੇ ਆਪ ਨੂੰ ਬੇਹੱਦ ਖੁਸ਼ਕਿਸਮਤ ਮੰਨ ਰਹੇ ਨੇ ਕਿ ਅੱਜ ਦਾ ਦਿਨ ਉਹਨਾਂ ਨੂੰ ਦੁਰਗਿਆਣਾ ਮੰਦਿਰ ਪਹੁੰਚ ਕੇ ਭਗਵਾਨ ਠਾਕੁਰ ਦੇ ਨਾਲ ਹੋਲੀ ਖੇਲਣ ਦਾ ਮੌਕਾ ਮਿਲਿਆ ਹੈ।
ਹੂੰ
ਤੋਂ ਬੇਹੱਦ ਅਲੌਕਿਕ ਅਦਭੁਤ ਨਜ਼ਾਰਾ ਇਸ ਵੇਲੇ ਦੁਰਗਿਆਣਾ ਮੰਦਿਰ ਦੇਖਣ ਨੂੰ ਮਿਲ ਰਿਹਾ ਹੈ। ਤੋਂ ਲਗਭਗ ਦੋ ਘੰਟੇ ਪਹਿਲਾਂ ਇਹ ਸ਼ੋਭਾ ਯਾਤਰਾ ਸ਼ੁਰੂ ਹੋਈ ਸੀ। ਦੁਰਗਿਆਣਾ ਮੰਦਿਰ ਦੀ ਪੂਰੀ ਸਰੋਵਰ ਦੀ ਪਰਿਕਰਮਾ ਕੀਤੀ ਗਈ ਹੈ, ਹੁਣ ਵਾਪਸ ਦੁਰਗਿਆਣਾ ਮੰਦਿਰ 'ਚ ਦਾਖਲ ਹੋਣ ਜਾ ਰਹੀ ਹੈ। ਤੋਂ ਹਰ ਕੋਈ ਆਪਣੇ ਨਾਲ ਠਾਕੁਰ ਜੀ ਦੀਆਂ ਮੂਰਤੀਆਂ ਲੈ ਕੇ ਇੱਥੇ ਪਹੁੰਚੇ ਹੈ। ਠਾਕੁਰ ਜੀ ਨੂੰ ਗੁਲਾਲ ਲਗਾ ਕੇ ਆਪਣੀ ਸ਼ਰਧਾ ਭਾਵਨਾ ਦਾ ਪ੍ਰਗਟਾਵਾ ਕੀਤਾ ਜਾ ਰਿਹਾ, ਆਪਣੇ ਮੋਹ ਪਿਆਰ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ ਔਰ ਬੇਹੱਦ ਖੁਸ਼ੀ ਮਨਾਈ ਜਾ ਰਹੀ ਹੈ ਕਿ ਅੱਜ ਦੇ ਦਿਨ ਦੁਰਗਿਆਣਾ ਮੰਦਿਰ ਪਹੁੰਚ ਕੇ ਭਗਵਾਨ ਦੇ ਨਾਲ ਹੋਲੀ ਖੇਡਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਨਾਚ ਨਾਚ ਗਾਣੇ ਚੱਲ ਰਹੇ ਔਰ ਇਹ ਇਹ ਨਜ਼ਾਰਾ ਸਵੇਰ ਤੋਂ ਹੀ ਇੱਥੇ ਦੇਖਣ ਨੂੰ ਮਿਲ ਰਿਹਾ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਰਾਧੇ ਰਾਧੇ ਕਰਦੇ ਹੋਏ ਇੱਕ ਦੂਜੇ ਤੇ ਗੁਲਾਲ ਲਾ ਕੇ ਹੋਲੀ ਮਨਾ ਰਹੇ ਨੇ।
ਸੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਦੋ ਤਸਵੀਰਾਂ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਦੀਆਂ ਤੇ ਦੂਜੀ ਤਸਵੀਰ।
ਲੋ ਇਹ ਨਜ਼ਾਰਾ ਦੁਰਗਿਆਣਾ ਮੰਦਿਰ ਦਾ ਹੈ, ਜਿੱਥੇ ਬੇਹੱਦ ਚਾਵਾਂ ਮਲਾਰਾਂ ਦੇ ਨਾਲ ਹੋਲੀ ਦੇ ਜਸ਼ਨ ਮਨਾਏ ਜਾ ਰਹੇ ਨੇ। ਦੂਰ ਦੂਰ ਤੱਕ ਜਿੱਥੇ ਤੱਕ ਨਜ਼ਰ ਜਾਂਦੀ ਹੈ, ਸ਼ਰਧਾਲੂਆਂ ਦਾ ਠਾਠਾ ਮਾਰਦਾ ਸਮੁੰਦਰ ਨਜ਼ਰ ਆ ਰਿਹਾ ਹੈ। ਔਰ ਬੁਰਾ ਨਾ ਮਾਨੋ ਹੋਲੀ ਹੈ, ਰਾਧੇ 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 ਰਾਧੇ, ਲਗਾਤਾਰ ਰਾਧੇ ਰਾਧੇ ਦੇ ਜੈਕਾਰੇ ਜਿਹੜੇ ਆ ਉਹ ਸੁਣਨ ਨੂੰ ਮਿਲ ਰਹੇ ਨੇ।
हम लोग हम लोग उड़ीसा से आए हैं, पूरा ग्रुप होली मनाने।
उड़ीसा से?
हाँ जी, उड़ीसा से।
का ग्रुप आया है।
बहुत अच्छा, बहुत मजा आया। टाटा स्टील आया, हम टाटा स्टील से आए।
बहुत मजा आए। हम लोग पहली बार दुर्गियाना मंदिर में होली हमने सेलिब्रेट करी। हमारा सारा ग्रुप टाटा स्टील उड़ीसा से आया है। सब बहुत एंजॉय करें। बीस लोगों का ग्रुप हमारा आया है।
हाँ, बहुत इंजॉय किए हम यहाँ, बहुत अच्छा लग रहा है अमृतसर में। Happy Holi, Radhe Radhe.
क्या कहना चाहेंगे, कहाँ से आए?
अमृतसर की हूँ। यहाँ पर हर साल आती हूँ मनाने, बहुत अच्छा लगता है यहाँ पर आकर, बहुत मजा आता है मुझे यहाँ पर।
ਸੋ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਚੰਡੀਗੜ੍ਹ ਦੇ ਸੁਖਨਾ ਲੇਕ ਲੇਕ ਦੀਆਂ ਇਹ ਤਸਵੀਰਾਂ ਨੇ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜੁਟੇ ਨੇ, ਨਾਚ ਗਾਣਾ ਹੋ ਰਿਹਾ ਹੈ, ਰੰਗਾਂ ਦੇ ਇਸ ਤਿਉਹਾਰ ਨੂੰ ਖੂਬਸੂਰਤ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ ਹੈ। ਤਾਂ ਦੂਜੇ ਪਾਸੇ ਤਸਵੀਰਾਂ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਦੀਆਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚੇ ਹੋਏ ਨੇ। ਠਾਕੁਰ ਸਾਹਿਬ ਠਾਕੁਰ ਜੀ ਦੀ ਪਾਲਕੀ ਸਜਾਈ ਹੋਈ ਹੈ, ਵੱਡੀ ਗਿਣਤੀ ਦੇ ਵਿੱਚ ਲੋਕ ਨਤਮਸਤਕ ਹੋ ਰਹੇ ਨੇ, ਮੱਥਾ ਟੇਕ ਰਹੇ ਨੇ। ਤਾਂ ਉੱਥੇ ਹੀ ਭਜਨ ਕੀਰਤਨ ਦੀ ਤਾਲ ਤੇ ਨੱਚਦੇ ਝੂਮਦੇ ਇਹ ਲੋਕ ਨਜ਼ਰ ਆ ਰਹੇ ਨੇ। ਸੋ ਬੇਹੱਦ ਹੀ ਪਿਆਰ ਭਰਿਆ ਤਿਉਹਾਰ, ਸਾਂਝੀਵਾਲਤਾ ਦਾ ਤਿਉਹਾਰ, ਭਾਈਚਾਰੇ ਦਾ ਤਿਉਹਾਰ ਤੇ ਨਿਸਵਾਰਥ ਭਾਵਨਾ ਦੇ ਨਾਲ ਬਿਨਾਂ ਕਿਸੇ ਗਿਲੇ ਸ਼ਿਕਵੇ ਦੇ ਤੇ ਤਿਉਹਾਰ ਮਨਾਇਆ ਜਾਂਦਾ ਹੈ ਤੇ ਇਹ ਤਸਵੀਰਾਂ ਇਸੇ ਦੀ ਪ੍ਰਤੱਖ ਗਵਾਹੀ ਭਰ ਰਹੀਆਂ ਨੇ। ਸੋ ਖੂਬਸੂਰਤ ਤਰੀਕੇ ਦੇ ਨਾਲ ਰੰਗਾਂ ਦੇ ਇਸ ਤਿਉਹਾਰ ਹੋਲੀ ਨੂੰ ਹੋਲੀ ਨੂੰ ਮਨਾਇਆ ਜਾ ਰਿਹਾ ਹੈ। ਸੋ ਰਵਿੰਦਰ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ। ਰਵਿੰਦਰ, ਅਸੀਂ ਤਸਵੀਰਾਂ ਤੁਹਾਡੇ ਰਾਹੀਂ ਵੇਖੀਆਂ, ਬਹੁਤ ਹੀ ਸੋਹਣੀਆਂ ਤਸਵੀਰਾਂ, ਖੂਬਸੂਰਤ ਤਸਵੀਰਾਂ, ਤੇ ਜ਼ਾਹਰ ਹੈ ਜਦੋਂ ਐਡੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਤਿਉਹਾਰ ਮਨਾ ਰਹੇ ਨੇ ਤਾਂ ਸੁਰੱਖਿਆ ਦੇ ਪ੍ਰਬੰਧ ਵੀ ਹੋਣਗੇ। ਕੀ ਕੁਝ ਪ੍ਰਬੰਧ ਕੀਤੇ ਗਏ ਨੇ?
ਦੇਖੋ, ਸੁਰੱਖਿਆ ਦੇ ਪ੍ਰਬੰਧ ਤਾਂ ਕੀਤੇ ਜਾਂਦੇ ਨੇ। ਹਰ ਵਾਰ ਚੰਡੀਗੜ੍ਹ ਦੇ ਵਿੱਚ ਜਦੋਂ ਹੋਲੀ ਦਾ ਤਿਉਹਾਰ ਹੁੰਦਾ ਤਾਂ ਬੁਲਟ ਦੇ ਪਟਾਕੇ ਜ਼ਰੂਰ ਵੱਜਦੇ ਨੇ, ਤਾਂ ਉਹਨਾਂ ਦੇ ਲਈ ਖਾਸ ਤੌਰ ਤੇ ਪ੍ਰਬੰਧ ਸੁਰੱਖਿਆ ਦੇ ਕੀਤੇ ਗਏ।
ਹੂੰ
ਇਸ ਤੋਂ ਇਲਾਵਾ ਸਟੇਟਾਂ ਇੱਥੇ ਲੋਕ ਆਉਂਦੇ ਨੇ, ਆ ਕੇ ਇੱਥੇ ਹੋਲੀ ਖੇਡ, ਨੌਜਵਾਨ ਆਉਂਦੇ ਨੇ ਕਿ ਸੁਰੱਖਿਆ ਦੇ ਪ੍ਰਬੰਧ ਥੋੜੇ ਜ਼ਿਆਦਾ ਕਰਨੇ ਪੈਂਦੇ ਆ ਚੰਡੀਗੜ੍ਹ ਪੁਲਿਸ ਵੱਲ ਨੂੰ। ਤਾਂ ਚੱਪੇ ਚੱਪੇ ਤੇ ਜਿਹੜਾ ਹੈਗਾ ਜ਼ਰੂਰ ਜਿਹੜਾ ਲਗਾਈ ਗਈ ਹੈ ਸਿਕਿਉਰਿਟੀ ਚੰਡੀਗੜ੍ਹ ਦੇ ਵਿੱਚ, ਲੇਕਿਨ ਸਿਕਿਉਰਿਟੀ ਤੋਂ ਜ਼ਿਆਦਾ ਰੰਗ ਇੰਪੋਰਟੈਂਟ ਨੇ ਅੱਜ। ਤਾਂ ਧੰਨਵਾਦ।
ਪੀਟੀਸੀ ਨੂੰ ਵੀ ਬਾਦਲ ਦਾ ਸਪੈਸ਼ਲ।
ਤਾਂ ਇੱਥੇ ਜ਼ਰੂਰ ਜਿਹੜਾ ਹੈਗਾ ਜ਼ਰੂਰ ਇੱਕ ਬਹੁਤ ਸੋਹਣਾ ਮਾਹੌਲ ਬਣਿਆ ਹੋਇਆ। ਤਸਵੀਰਾਂ ਇੱਕ ਵਾਰ ਫਿਰ ਤੋਂ ਦਿਖਾਵਾਂਗੇ ਇਸ ਨੱਚਣ ਕੁੱਦਣ ਦੀਆਂ, ਜਿੱਥੇ ਕਿ ਲਗਾਤਾਰ ਇੱਥੇ ਇੰਜੋਇਮੈਂਟ ਕੀਤਾ ਜਾ ਰਿਹਾ, ਇੰਜੋਏ ਕੀਤਾ ਜਾ ਰਿਹਾ, ਕਿਉਂਕਿ ਅਲੱਗ-ਅਲੱਗ ਜਗ੍ਹਾਵਾਂ ਤੋਂ ਇੱਥੇ ਆਉਂਦੇ ਨੇ ਨੌਜਵਾਨ। ਤਾਂ ਇਹ ਦੇਖੋ ਤਸਵੀਰਾਂ। ਕਿੱਥੋਂ ਆਏ ਹੋ ਜੀ? ਕਿੱਥੋਂ ਆਏ ਹੋ?
ਜ਼ੀਰਕਪੁਰ ਤੋਂ ਹੀ।
ਜ਼ੀਰਕਪੁਰ ਤੋਂ ਆਏ ਹੋ। ਮਜ਼ਾ ਆ ਰਿਹਾ ਹੋਲੀ ਦਾ?
ਪੂਰਾ ਜੀ ਪੂਰਾ।
ਚੰਡੀਗੜ੍ਹ ਦੀ ਹੋਲੀ ਦਾ।
ਤੇ ਅੰਮ੍ਰਿਤਸਰ ਤੋਂ ਸਾਡੇ ਸਹਿਯੋਗੀ ਮਨਿੰਦਰ ਮੋਂਗਾ ਸਾਡੇ ਨਾਲ ਜੁੜੇ ਹੋਏ ਨੇ, ਮਨਿੰਦਰ ਦਾ ਰੁਖ ਕਰਾਂਗੇ। ਮਨਿੰਦਰ ਜੀ, ਵੱਡੀ ਗਿਣਤੀ ਦੇ ਵਿੱਚ ਅਸੀਂ ਸੰਗਤ ਨੂੰ ਦੇਖ ਰਹੇ ਹਾਂ, ਭਜਨ ਤੇ ਕੀਰਤਨ ਤੇ ਨੱਚਦੇ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਪ੍ਰਬੰਧ ਇਹਨਾਂ ਸੰਗਤਾਂ ਲਈ ਕੀਤੇ ਗਏ ਨੇ ਅੱਜ?
ਦੇਖੋ, ਸਵੇਰ ਤੋਂ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਸ਼ਰਧਾਲੂਆਂ ਦੀ ਆਮਦ ਹੋ ਰਹੀ ਹੈ। ਸਿਰਫ ਅੰਮ੍ਰਿਤਸਰ ਜਾਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਨਹੀਂ, ਬਲਕਿ ਦੇਸ਼ ਦੇ ਵੱਖ-ਵੱਖ ਸੂਬਿਆਂ ਤੇ ਵੱਖ-ਵੱਖ ਦੇਸ਼ਾਂ ਤੋਂ ਵਿਦੇਸ਼ੀ ਲੋਕ ਵੀ ਇੱਥੇ ਜਿਹੜੇ ਮਿਲ ਰਹੇ ਨੇ, ਜੋ ਹੋਲੀ ਦਾ ਆਨੰਦ ਮਾਣ ਰਹੇ ਨੇ ਔਰ ਇਸ ਰੰਗਾਂ ਦੇ ਤਿਉਹਾਰ, ਖੁਸ਼ੀਆਂ ਖੇੜਿਆਂ ਦੇ ਤਿਉਹਾਰ ਦਾ ਇੱਥੇ ਇੱਕ ਵੱਖਰਾ ਨਜ਼ਾਰਾ ਦੇਖ ਕੇ ਗਦਗਦ ਹੋ ਰਹੇ ਨੇ। ਬੜਾ ਅੱਛਾ ਮਾਹੌਲ ਹੈ।
ਹਾਂਜੀ ਹਾਂਜੀ, Happy Holi.
ਦੁਰਗਿਆਣਾ ਮੰਦਿਰ ਆਏ ਹੋ?
ਬਹੁਤ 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 ਮਜ਼ਾ ਆ ਰਿਹਾ ਦੁਰਗਿਆਣਾ ਮੰਦਿਰ ਆ ਕੇ। ਮੈਂ ਆਪਾਂ ਹਰ ਸਾਲ ਆਉਂਦੇ ਹਾਂ ਦੁਰਗਿਆਣਾ ਮੰਦਿਰ, ਇਸ ਤਰ੍ਹਾਂ ਹੀ ਹਰ ਵਾਰ ਦਾ ਹਰ ਸਾਲ ਇਸ ਤਰੀਕੇ ਨਾਲ ਹੀ ਬਹੁਤ ਵਧੀਆ ਮਾਹੌਲ ਹੁੰਦਾ ਦੁਰਗਿਆਣਾ ਮੰਦਿਰ। Happy Holi, happy Holi, happy Holi, Holi happy Holi,
Happy Holi ਜੀ।
ਸੋ ਬਿਲਕੁਲ ਬਹੁਤ ਸੋਹਣੀਆਂ ਤਸਵੀਰਾਂ। ਕੋਈ ਵੀ ਹੋਵੇ ਅੱਜ ਕੋਈ ਭੇਦਭਾਵ ਨਹੀਂ, ਕੋਈ ਗਿਲਾ ਸ਼ਿਕਵਾ ਨਹੀਂ ਹੋ, ਪਰ ਹੋਲੀ ਖੇਡੀ ਜਾਏਗੀ। ਸਾਡੇ ਸਹਿਯੋਗੀ ਵੀ ਨਾਲੋਂ ਨਾਲ ਹੋਲੀ ਖੇਡਦੇ ਨਜ਼ਰ ਆ ਰਹੇ ਨੇ, ਕੰਮ ਕਰ ਰਹੇ ਨੇ, ਅੱਜ ਫੀਲਡ ਤੇ ਡਟੇ ਹੋਏ ਨੇ, ਪਰ ਤਿਉਹਾਰ ਵੀ ਇਹਨਾਂ ਲੋਕਾਂ ਦੇ ਨਾਲ ਮਨਾ ਰਹੇ ਨੇ। ਸੋ ਲਗਾਤਾਰ ਕੰਮ ਸਾਡੇ ਪੱਤਰਕਾਰ ਮਜ਼ਬੂਤੀ ਦੇ ਨਾਲ ਗਰਾਊਂਡ ਤੇ ਡਟੇ ਹੋਏ ਨੇ। ਮਨਿੰਦਰ ਜੀ, ਹੋਰ ਕੀ ਕੁਝ ਅੱਜ ਖਾਸ, ਕਿਉਂਕਿ ਤਸਵੀਰਾਂ ਆਪ ਮੁਹਾਰੇ ਬਹੁਤ ਕੁਝ ਬਿਆਨ ਕਰ ਰਹੀਆਂ ਨੇ। ਅਸੀਂ ਤੁਹਾਨੂੰ ਵੀ ਦੇਖਿਆ ਕਿ ਡਿਊਟੀ ਦੇ ਨਾਲ ਨਾਲ ਤਿਉਹਾਰ ਵੀ ਮਨਾਇਆ ਜਾ ਰਿਹਾ ਹੈ। ਹੋਰ ਕੀ ਕੁਝ ਖਾਸ, ਕੀ ਕੁਝ ਖਾਸ ਪ੍ਰਬੰਧ ਸੁਰੱਖਿਆ ਨੂੰ ਲੈ ਕੇ, ਲੰਗਰ ਪਾਣੀ ਨੂੰ ਲੈ ਕੇ?
ਦੇਖੋ, ਦੁਰਗਿਆਣਾ ਮੰਦਿਰ ਨੂੰ ਜਾਂਦੇ ਸਾਰੇ ਰਸਤਿਆਂ ਤੇ ਪੁਲਿਸ ਵੱਲੋਂ ਮੁਕੰਮਲ ਤੌਰ ਤੇ ਨਾਕਾਬੰਦੀ ਕੀਤੀ ਗਈ ਹੈ। ਵਹੀਕਲਸ ਦੀ ਐਂਟਰੀ ਅੰਦਰ ਬੈਨ ਕੀਤੀ ਗਈ ਹੈ ਤਾਂ ਜੋ ਕੋਈ ਟ੍ਰੈਫਿਕ ਵਿਵਸਥਾ ਦੀ ਮੁਸ਼ਕਲ ਜਿਹੜੀ ਹੈ ਉਹ ਨਾ ਆਵੇ।
ਔਰ ਇਸ ਤੋਂ ਇਲਾਵਾ ਹਰ ਆਉਣ ਜਾਣ ਵਾਲੇ ਵਹੀਕਲ ਤੇ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ। ਤੋਂ ਇਹ ਸੁਰੱਖਿਆ ਦੇ ਚੌਕਸ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਇਹਨਾਂ ਖੁਸ਼ੀਆਂ ਖੇੜਿਆਂ ਦੇ ਮਾਹੌਲ ਦੇ ਵਿੱਚ ਕੋਈ ਵੀ ਸ਼ਰਾਰਤੀ ਅਨਸਰ ਆਪਣਾ ਗੜਬੜ ਫੈਲਾਉਣ ਦੇ ਮਨਸੂਬੇ ਵਿੱਚ ਕਾਮਯਾਬ ਨਾ ਹੋ ਸਕੇ।
ਸੋ ਮੋਂਗਾ ਜੀ ਤੇ ਰਵਿੰਦਰ ਮੀਤ, ਦੋਵਾਂ ਦਾ ਸ਼ੁਕਰੀਆ। ਬਹੁਤ ਹੀ ਸ਼ਾਨਦਾਰ ਤਸਵੀਰਾਂ, ਸ਼ਾਨਦਾਰ ਤਸਵੀਰਾਂ ਤੁਸੀਂ ਸਾਡੇ ਤੱਕ ਪਹੁੰਚਾਈਆਂ, ਸਾਡੇ ਦਰਸ਼ਕਾਂ ਤੱਕ ਪਹੁੰਚਾਈਆਂ। ਸੋ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਬਹੁਤ ਹੀ ਪਿਆਰ ਦੇ ਨਾਲ ਇਸ ਰੰਗਾਂ ਦੇ ਤਿਉਹਾਰ ਨੂੰ ਮਨਾਇਆ ਜਾ ਰਿਹਾ ਹੈ। ਲਗਾਤਾਰ PTC News ਤੁਹਾਡੇ ਤੱਕ ਤਸਵੀਰਾਂ ਵੀ ਪਹੁੰਚਾ ਰਿਹਾ ਹੈ।